ਪੰਜਾਬ ਵਾਸੀਆਂ ਦੇ ਲਈ ਵੱਡੀ ਖਬਰ ਆ, ਜਿਹੜੇ ਬਿਜਲੀ ਖਪਤਕਾਰ ਨੇ ਉਹਨਾਂ ਦੇ ਲਈ ਇੱਕ ਬੁਰੀ ਖਬਰ ਆਈ ਆ। ਹੁਣ ਬਿਜਲੀ ਵਿਭਾਗ ਦੇ ਵੱਲੋਂ ਮੀਟਰ ਕੱਟਣੇ ਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਗਏ ਨੇ, ਲਿਸਟਾਂ ਬਣਾ ਲਈਆਂ ਗਈਆਂ ਨੇ। ਖਬਰ ਜ਼ਰੂਰ ਦੇਖਿਓ, ਕਿਤੇ ਤੁਹਾਡਾ ਨਾਮ ਵੀ ਇਸ ਲਿਸਟ ਦੇ ਵਿੱਚ ਸ਼ਾਮਲ ਤਾਂ ਨਹੀਂ, ਕਿਤੇ ਅਗਲਾ ਨੰਬਰ ਤੁਹਾਡਾ ਤਾਂ ਨਹੀਂ। ਦੱਸ ਦਈਏ ਕਿ ਪਾਵਰਕਾਮ ਜਿਹੜਾ ਵਿਭਾਗ ਹੈ ਉਸ ਦੇ ਵੱਲੋਂ ਹੁਣ ਮੀਟਰ ਕੱਟਣੇ ਸ਼ੁਰੂ ਕਰ ਦਿੱਤੇ ਆ। ਜਿਹੜੇ ਖਪਤਕਾਰਾਂ ਦੇ ਵੱਲੋਂ ਹਜੇ ਤੱਕ ਜਿਹੜੇ ਪਿਛਲੇ ਬਕਾਇਆ ਬਿਜਲੀ ਬਿੱਲ ਨੇ ਉਹਨਾਂ ਦੀ ਅਦਾਇਗੀ ਨਹੀਂ ਕੀਤੀ ਗਈ ਹੈ, ਉਹਨਾਂ ਦੇ ਹੁਣ ਮੀਟਰ ਕੱਟਣੇ ਸ਼ੁਰੂ ਕਰ ਦਿੱਤੇ ਗਏ ਨੇ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪੂਰਾ ਬਿਜਲੀ ਵਿਭਾਗ ਆ ਉਹ ਹੁਣ ਚੌਕਸ ਹੋ ਚੁੱਕਿਆ, ਲਿਸਟਾਂ ਬਣ ਚੁੱਕੀਆਂ ਨੇ ਤੇ ਲਗਾਤਾਰ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਜਿਹੜਾ ਇਹ ਬਿਜਲੀ ਕੱਟਣ ਦਾ ਜਿਹੜਾ ਉਹ ਸਿਲਸਿਲਾ ਜਾਰੀ ਹੋ ਗਿਆ। ਦੱਸ ਦਈਏ ਕਿ ਜਿਹੜੇ ਡਿਫਾਲਟਰ ਘੋਸ਼ਿਤ ਕਰ ਦਿੱਤੇ ਗਏ ਨੇ, ਜਿਹੜੇ ਖਪਤਕਾਰਾਂ ਨੇ ਪਿਛਲੇ ਲੰਬੇ ਸਮੇਂ ਤੋਂ ਬਿਜਲੀ ਦੇ ਬਿੱਲ ਨਹੀਂ ਭਰੇ ਨੇ, ਉਹਨਾਂ ਨੂੰ ਹੁਣ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਹੁਣ ਕੋਈ ਵੀ ਜਿਹੜੀ ਵਾਰਨਿੰਗ ਆ ਉਹ ਨਹੀਂ ਦਿੱਤੀ ਜਾਂਦੀ, ਸਿੱਧਾ ਜਿਹੜਾ ਮੀਟਰ ਹੈ ਉਹ ਕੱਟਿਆ ਜਾਂਦਾ ਹੈ। ਬਿਜਲੀ ਵਿਭਾਗ ਦੇ ਵੱਲੋਂ ਹੁਣ ਸਖਤ ਰੂਪ ਹੈ ਜਿਹੜਾ ਅਖਤਿਆਰ ਕਰ ਲਿਆ ਗਿਆ ਹੈ। ਦੱਸ ਦਈਏ ਕਿ ਹੁਣ Punjab State Power Corporation Limited ਵੱਲੋਂ ਬਿਜਲੀ ਬਿੱਲਾਂ ਦੇ ਡਿਫਾਲਟਰਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਹੜੇ ਕੰਜ਼ਿਊਮਰ ਲੰਬੇ ਸਮੇਂ ਤੋਂ ਬਿਜਲੀ ਦੇ ਬਿੱਲਾਂ ਦੀ ਅਦਾਇਗੀ ਨਹੀਂ ਕਰ ਰਹੇ, ਉਹਨਾਂ ਦੇ ਕਨੈਕਸ਼ਨ ਕੱਟਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਤੇਜ਼ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ, ਸੂਬੇ ਭਰ ਦੇ ਵਿੱਚ ਜਿਹੜੇ ਬਿਜਲੀ ਬੋਰਡ ਵਿਭਾਗ ਹੈ ਉਸ ਦੇ ਵੱਲੋਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ, ਜੋ ਬਕਾਇਆ ਬਿੱਲਾਂ ਦੀ ਰਿਕਵਰੀ ਦੇ ਨਾਲ-ਨਾਲ ਗੈਰ ਕਾਨੂੰਨੀ ਕਨੈਕਸ਼ਨ ਨੂੰ ਲੈ ਕੇ ਜਿਹੜਾ ਜਾਗਰੂਕਤਾ ਮੁਹਿੰਮ ਹੈ ਉਹ ਵੀ ਚਲਾ ਰਹੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਖਾਸ ਮੁਹਿੰਮ ਡਿਫਾਲਟਰ ਰਕਮ ਵਾਪਸ ਪ੍ਰਾਪਤ ਕਰਨ ਦੇ ਲਈ ਚਲਾਈ ਗਈ ਆ। ਇਸ ਦੇ ਤਹਿਤ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਇਹ ਜਿਹੜੇ ਉਹ ਮੀਟਰ ਕੱਟੇ ਜਾ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਜਿਹੜੀ ਪ੍ਰਤੀਕਿਰਿਆ ਹੈ ਉਹ ਸ਼ੁਰੂ ਕਰ ਦਿੱਤੀ ਗਈ ਆ। ਤਾਂ ਅਲੱਗ-ਅਲੱਗ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਜਿਹੜੇ ਬਿਜਲੀ ਕਨੈਕਸ਼ਨ ਕੱਟਣ ਮਗਰੋਂ ਖਪਤਕਾਰਾਂ ਨੂੰ ਵੱਡਾ ਝਟਕਾ ਦਿੰਦੇ ਹੋਏ ਇੱਕ ਚੇਤਾਵਨੀ ਵੀ ਜਾਰੀ ਕੀਤੀ ਹੈ ਕਿ ਜਿਨ੍ਹਾਂ ਦੇ 31 ਮਾਰਚ ਤੱਕ ਜਿਹੜੇ ਬਿਜਲੀ ਦੇ ਬਿੱਲ ਅਦਾਇਗੀ ਨਹੀਂ ਹੋਵੇਗੀ, ਉਹਨਾਂ ਦੇ ਜਿਹੜੇ ਬਾਅਦ ਦੇ ਵਿੱਚ ਮੀਟਰ ਕੱਟੇ ਜਾਣਗੇ। ਉਸ ਤੋਂ ਬਾਅਦ ਮੀਟਰ ਲੱਗਣਾ ਵੀ ਜਿਹੜਾ ਬਹੁਤ ਮੁਸ਼ਕਲ ਹੋ ਜਾਵੇਗਾ। ਦੱਸ ਦਈਏ ਕਿ ਉਦੋਂ ਨਵੇਂ ਜਿਹੜੇ ਮੀਟਰਾਂ ਦਾ ਫੀਸ ਭਰਨੀ ਆ ਉਸ ਤੇ ਵੀ ਜਿਹੜਾ ਉਹ ਡਿਫਾਲਟਰ ਲਿਖਿਆ ਜਾ ਸਕਦਾ। ਇਹ ਵੱਡੀ ਜਿਹੜੀ ਚੇਤਾਵਨੀ ਆ ਉਹ ਵਿਭਾਗ ਦੇ ਵੱਲੋਂ ਦਿੱਤੀ ਗਈ ਆ। ਉਹਨਾਂ ਡਿਫਾਲਟਰ ਗ੍ਰਾਹਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਨੇ ਆਪਣਾ ਬਕਾਇਆ ਬਿੱਲ ਜਲਦੀ ਨਹੀਂ ਭਰਿਆ ਤਾਂ ਉਹਨਾਂ ਦੇ ਕਨੈਕਸ਼ਨ ਬਿਨਾਂ ਕਿਸੇ ਹੋਰ ਨੋਟਿਸ ਦੇ ਤੁਰੰਤ ਕੱਟੇ ਜਾਣਗੇ। ਅਧਿਕਾਰੀਆਂ ਨੇ ਬਿੱਲਾਂ ਦੇ ਭੁਗਤਾਨ ਸਮੇਂ ਸਿਰ ਕਰਵਾ ਕੇ ਕਾਰਵਾਈ ਤੋਂ ਬਚਣ ਦੀ ਅਪੀਲ ਕਰਦਿਆਂ ਕਿਹਾ ਹੈ ਕਿ ਜੇਕਰ ਗ੍ਰਾਹਕ ਬਿੱਲ ਭਰਨ ਦੇ ਵਿੱਚ ਕਿਸੇ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਆਪਣੇ ਨਜ਼ਦੀਕੀ PSPCL ਦੇ ਦਫ਼ਤਰ ਦੇ ਵਿੱਚ ਸੰਪਰਕ ਕਰ ਸਕਦੇ ਆ ਜਾਂ ਫਿਰ ਆਨਲਾਈਨ ਪਲੇਟਫਾਰਮ ਤੇ ਬਿੱਲ ਭਰ ਸਕਦੇ ਨੇ। ਤਾਂ ਹੁਣ ਪੰਜਾਬ ਦੇ ਵਾਸੀਆਂ ਦੇ ਲਈ ਵੱਡੀ ਖਬਰ ਹੈ, ਜਿਹੜੇ ਵੀ ਬਿਜਲੀ ਖਪਤਕਾਰ ਨੇ, ਜਿਨ੍ਹਾਂ ਦੇ ਜਿਹੜੇ ਬਕਾਇਆ ਬਿੱਲ ਹਜੇ ਪੈਂਡਿੰਗ ਖੜੇ ਆ, ਤਾਂ ਜਲਦ ਤੋਂ ਜਲਦ ਜਿਹੜੇ ਆਪਣੇ ਬਿੱਲ ਭਰ ਦੇਵੋ, ਨਹੀਂ ਤਾਂ ਬਿਜਲੀ ਮਹਿਕਮੇ ਦੇ ਵੱਲੋਂ ਤੁਹਾਡੇ ਜਿਹੜੇ ਮੀਟਰ ਕਨੈਕਸ਼ਨ ਨੇ ਉਹ ਕੱਟ ਦਿੱਤੇ ਜਾਣਗੇ, ਬਿਜਲੀ ਦੇ ਕਨੈਕਸ਼ਨ ਉਹ ਕੱਟ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਦੁਬਾਰਾ ਬਿਜਲੀ ਕਨੈਕਸ਼ਨ ਲੱਗਣਾ ਬਹੁਤ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ। ਤਾਂ ਸਾਡੀ ਇਹੀ ਰਾਏ ਹੈ ਕਿ ਤੁਸੀਂ ਆਪਣਾ ਜਲਦ ਤੋਂ ਜਲਦ ਜਿਹੜਾ ਬਿਜਲੀ ਦਾ ਜਿਹੜਾ ਕਹਿ ਦਈਏ ਕਿ ਅਦਾਇਗੀ ਰਕਮ ਹੈ, ਉਸ ਨੂੰ ਜਲਦ ਤੋਂ ਜਲਦ ਅਦਾ ਕਰ ਦੇਵੋ ਤਾਂ ਕਿ ਤੁਹਾਡਾ ਮੀਟਰ ਨਾ ਕੱਟਿਆ ਜਾ ਸਕੇ।